ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। ਰਾਜਵੀਰ ਜਵੰਦਾ, ਉਹਦਾ ਐਕਸੀਡੈਂਟ ਹੋ ਗਿਆ। ਸੱਚੀ ਕ੍ਰਿਟੀਕਲ ਆ, ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ, ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। ਰਾਜਵੀਰ ਜਵੰਦਾ, ਉਹਦਾ ਐਕਸੀਡੈਂਟ ਹੋ ਗਿਆ। ਸੱਚੀ ਕ੍ਰਿਟੀਕਲ ਆ, ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ, ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। ਰਾਜਵੀਰ ਜਵੰਦਾ, ਉਹਦਾ ਐਕਸੀਡੈਂਟ ਹੋ ਗਿਆ। ਸੱਚੀ ਕ੍ਰਿਟੀਕਲ ਆ, ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ, ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। ਰਾਜਵੀਰ ਜਵੰਦਾ, ਉਹਦਾ ਐਕਸੀਡੈਂਟ ਹੋ ਗਿਆ। ਸੱਚੀ ਕ੍ਰਿਟੀਕਲ ਆ, ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ, ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ।